ਕੋਈ ਗੱਲ ਨਹੀਂ, ਜਿੱਦੇ ਨਿਕਲ ਗਈ ਨਾ ਉਹਦੇ ਪਤਾ ਲੱਗੂ ਤੈਨੂੰ, ਤੇਰਾ ਮੂੰਹ ਕਾਲਾ ਕਰਵਾ ਕੇ ਕਿਵੇਂ ਨਿਕਲਦੀ ਆ ਇਹ।
ਲੋਕਾਂ ਦੀਆਂ ਮਾਵਾਂ ਤਾਂ ਕਹਿੰਦੀਆਂ ਸਾਡੇ ਧੀ ਪੁੱਤ ਪੜਨ, ਤੂੰ ਕਹਿੰਦੀ ਉਹ ਪੜ੍ਹੀ ਕਿਉਂ ਜਾਂਦਾ? ਕਮਾਲ ਮੰਨ ਗਿਆ ਮੈਂ।
ਵੀ ਮੈਂ ਤਾਂ ਐਂ ਕਹਿਨੀ ਆ ਵੀ ਇਹ ਤੇਰੇ ਨਾਲ ਕੰਮ ਕਰੇ ਤਾਂ ਇਹ ਬੋਲਣੋਂ ਹਟ ਜੇ, ਕੋਈ ਆਏ ਨੂੰ ਰੋਟੀ ਤੇਰੇ ਬਰਾਬਰ ਦੀ ਫੜਾ ਦਿਆ ਕਰੇ, ਰੋਟੀ ਦੀ ਬੁਰਕੀ ਨਹੀਂ ਦਿੰਦੀ ਉਹਨੂੰ ਆਏ ਨੂੰ।
ਕਿਹਦੇ ਕੋਲੇ? ਮੋਟਰਸਾਈਕਲ ਵਾਲੇ ਮੁੰਡੇ ਕੋਲੇ ਖੜੀ ਗੱਲਾਂ ਕਰੀ ਜਾਂਦੀ ਸੀ ਮੂੰਹ 'ਚ ਮੂੰਹ ਜੋੜ ਕੇ। ਕੀ ਗੱਲ ਬਈ?
ਚਾਚਾ ਜੀ, ਮੈਨੂੰ ਸਹੁੰ ਲੱਗੇ ਤੁਹਾਡੀ, ਸੱਚੀ ਮੈਨੂੰ ਨਹੀਂ ਪਤਾ ਕੌਣ ਸੀ ਉਹ।
ਫਿਰ ਤੇਰੇ ਕੋਲ ਖੜ ਕੇ ਮੈਂ ਗਿਆ ਭਾਈ ਉਹ?
ਚਾਚਾ ਜੀ, ਉਹ ਮੈਨੂੰ ਰੋਜ਼ ਤੰਗ ਕਰਦਾ ਗਲੀ 'ਚ ਖੜ ਕੇ, ਮੈਂ ਤੁਹਾਨੂੰ ਡਰਦੀ ਨਹੀਂ ਦੱਸਦੀ।
ਉਹ ਨਾਲੇ ਖਬਰਦਾਰ ਜੇ ਡੈਡੀ ਦੀ ਸਹੁੰ ਖਾਧੀ ਆ, ਪਹਿਲਾਂ ਆਪਦਾ ਮਾਂ ਪਿਓ ਖਾ ਗਈ, ਹੁਣ ਤੂੰ ਡੈਡੀ।
ਉਹ ਮੇਰੀ ਗੱਲ ਗੱਲ ਸੁਣ ਕਾਕਾ, ਗੱਲ ਸੁਣ।
ਇੰਨਾ ਕੁਝ ਬੋਲੀ ਗਈ, ਮੂੰਹ ਤੇ ਬੇਇੱਜ਼ਤੀ ਕਰੀ ਗਈ ਮੇਰੇ, ਜਮਾ ਨਹੀਂ ਕੁਝ ਬੋਲਿਆ। ਕੋਈ ਨਾ, ਆਉਣ ਦੇ ਤਾਂ ਹੱਥ ਨੇ ਇਹਨਾਂ ਨਾਲ ਤਾਂ ਮੈਂ ਗੱਲ ਕਰਦੀ ਆ।
ਇੱਕ ਗੱਲ ਤੈਨੂੰ ਕਹਿਤੀ ਮੈਂ, ਮੇਰੀ ਗੱਲ ਨਾ ਧਿਆਨ 'ਚ ਰੱਖੀ, ਇਹ ਕਰ ਦੇ ਇਹਦਾ ਜਿੱਥੇ ਕਰਨਾ, ਠੀਕ ਹੈ? ਨਹੀਂ ਫਿਰ ਮੈਂ ਕਰੂੰ ਇਹਦਾ ਰਿਸ਼ਤਾ, ਫਿਰ ਮੈਨੂੰ ਇਹ ਨਾ ਕਹੀਂ ਵੀ ਤੈਨੇ ਕਿੱਥੇ ਤੱਕਤੀ ਇਹ।
ਆ ਬੰਦੇ ਤੇਰੇ ਕੋਲ ਜਾ, ਵਗ ਜਾ ਬਾਬਾ।
ਨਾ ਮੈਂ ਕੀ ਬੋਲਿਆ ਤੇਰੀ ਮਾਂ ਨੂੰ? ਮੈਂ ਤੈਨੂੰ ਵੀ ਪਤਾ ਤੇਰੇ ਨਾਲ ਮੈਂ ਕਿਉਂ ਕਰੀ ਜਾਂਦੀ ਐਵੇਂ।
ਉਹ ਭਾਬੀ, ਫਿਰ ਕੀ ਹੁੰਦਾ, ਤੂੰ ਹਜੇ ਵੀ ਪੁਰਾਣੀਆਂ ਗੱਲਾਂ ਲਈ ਬੈਠੀ ਹੈਗੀ। ਦੱਸ ਤਾਂ ਦੇ, ਮੇਰਾ ਕਸੂਰ ਕੀ ਆ ਉਸ 'ਚ?
ਇਹ ਤਾਂ ਸਾਰੇ ਜੱਗ ਨੂੰ ਪਤਾ ਤੇਰਾ ਕੀ ਕਸੂਰ ਆ। ਨਾਲੇ ਤੂੰ ਕਿੰਨਾ ਮਰਜ਼ੀ ਸਿਉੜੇ ਨਾ ਬਣ ਜਾ, ਪਰ ਮੈਂ ਉਹ ਗੱਲ ਕਦੇ ਨਹੀਂ ਭੁੱਲ ਸਕਦੀ।
ਪਰ ਮੇਰੀ ਗੱਲ ਸੁਣ ਮੇਰੀ ਧੀ, ਦੇਖੀ ਕਿਤੇ ਮੇਰੀ ਗੱਲ ਸੁਣ, ਮੇਰੇ ਸਿਰ ਤੇ ਹੱਥ ਰੱਖ ਕੇ ਇੱਕ ਗੱਲ ਦੀ ਸਹੁੰ ਖਾ ਵੀ ਜਦ ਚਾਚੇ ਦਾ ਕਦੇ ਪੱਗ ਨਹੀਂ ਵੀ ਨਹੀਂ ਹੋਣ ਦੇਂਗੀ ਚਾਚੇ ਦੀ।
ਨਾ ਨਾ ਚਾਚਾ ਜੀ, ਕਦੇ ਵੀ ਨਹੀਂ। ਮੈਂ ਤਾਂ ਕਦੇ ਸੁਪਨੇ 'ਚ ਵੀ ਇਹੋ ਜਿਹਾ ਕੁਝ ਨਹੀਂ ਸੋਚਿਆ।
ਕੰਮ ਤਾਂ ਬਾਈ ਵੀ ਕਰੀ ਜਾਂਦਾ, ਕਰ ਲੈਣ ਦੇ ਬਾਈ ਨੂੰ ਕੰਮ।
ਆਹੋ, ਕੰਮ ਘਰੇ ਕਰਨ ਵਾਸਤੇ ਹਰਪ੍ਰੀਤ ਹੈਗੀ ਆ, ਬਾਹਰਲਾ ਕੰਮ ਕਰਨ ਵਾਸਤੇ ਕੁਲਦੀਪ ਹੈਗਾ। ਤੁਹਾਨੂੰ ਮਾਂ ਪੁੱਤਾਂ ਨੂੰ ਮੌਜਾਂ ਨੇ, ਬੈਠੇ ਆਰਾਮ ਕਰਦੇ ਹੋ।
ਛੇਤੀ ਛੇਤੀ ਕੂੜਾ ਸੁੱਟ ਕੇ ਨਾ ਕੰਮ ਕਰਾਂ।
ਹਾਂਜੀ ਮਾਲਕੋ, ਕਿਵੇਂ ਹੋ? ਬੋਲਦੀ ਨਹੀਂ, ਕੀ ਗੱਲ ਹੋ ਗਈ?
ਤੂੰ ਨਾ ਰੋਜ਼ ਨਾ ਗਲੀ 'ਚ ਨਾ ਖੜਿਆ ਕਰ, ਜੇ ਮੇਰੇ ਵੀਰੇ ਨੇ ਜਾਂ ਚਾਚੇ ਨੇ ਦੇਖ ਲੈਣਾ, ਦੇਖ ਲੈ ਤੇਰੇ ਨਾਲ ਕੀ ਬਣੂਗੀ।
ਕੁਛ ਨਹੀਂ ਹੁੰਦਾ, ਵੀਰੇ ਵਰਗੇ ਹੀ ਕਹਿੰਦੇ ਆ।
ਨਾ ਮੈਂ ਤੈਨੂੰ ਜਾਣਦੀ ਨਾ।
ਮੈਂ ਰਿਆਨਾ ਗੇੜੇ ਮਾਰਦਾ ਤੁਹਾਡੇ ਬੱਚੇ, ਐ ਕਾਹਤੋਂ ਕਰਦੇ ਹੋ?
ਮੈਂ ਕਿਹਾ ਤੈਨੂੰ ਗੇੜੇ ਮਾਰਨ ਨੂੰ? ਮਾੜੀ ਮੋਟੀ ਸ਼ਰਮ ਕਰ ਲਾ, ਜੇ ਪਿੰਡ 'ਚ ਕਿਸੇ ਨੇ ਦੇਖ ਲਿਆ ਇੱਥੇ ਫੇਰ?
ਕੋਈ ਨਹੀਂ ਦੇਖਦਾ, ਐ ਕੌਣ ਦੇਖਦਾ ਹੈਗਾ?
ਨਾ ਮੈਂ ਤੈਨੂੰ ਜਾਣਦੀ ਆ, ਨਾ ਤੂੰ ਮੈਨੂੰ ਜਾਣਦਾ, ਕਿਉਂ ਤੰਗ ਕਰਦਾ ਮੈਨੂੰ?
ਜਾਣਨ ਤਾਂ ਲੱਗ ਜਾਓਗੇ, ਜਾਣਨ ਤਾਂ ਲੱਗ ਜੂਗੀ, ਐ ਕਾਹਤੋਂ ਕਰਦੇ ਹੋ?
ਮੈਂ ਨਹੀਂ ਜਾਣਨਾ ਚਾਹੁੰਦੀ। ਮੈਂ ਕਿਹਾ ਨਾ ਤੂੰ ਇੱਥੋਂ ਵਗ ਜਾ, ਇੱਧਰ ਮੁੜ ਕੇ ਸਾਡੀ ਗਲੀ 'ਚ ਨਾ ਆਈ, ਨਹੀਂ ਮੈਂ ਤੇ ਚਾਚੇ ਨੂੰ ਦੱਸ ਦੂੰਗੀ।
ਨਹੀਂ ਨਹੀਂ, ਐ ਨਾ ਕਰੋ, ਮੈਂ ਤਾਂ ਰਿਆਨਾ ਗੇੜੇ ਮਾਰਦਾ ਤੁਹਾਡੇ ਪਿੱਛੇ।
ਕੀ ਲੋੜ ਆ ਗੇੜੇ ਮਾਰਨ ਦੀ? ਨਾਲੇ ਕਿਹਨੇ ਕਿਹਾ ਆ ਬੰਨੇ ਹੱਥ? ਮੈਂ ਤਾਂ ਪਹਿਲਾਂ ਹੀ ਬਹੁਤ ਦੁਖੀ ਆ, ਮੈਨੂੰ ਹੋਰ ਤੰਗ ਨਾ ਕਰੋ।
ਹੱਥ ਤਾਂ ਕਿਉਂ ਬੰਨ੍ਹਦੇ ਹੋ, ਐ ਨਾ ਕਰੋ, ਮੈਂ ਰਿਆਨਾ ਗੇੜੇ ਮਾਰਦਾ, ਮੁੱਲੋਂ ਹੋਰ ਦੋ ਗੇੜਿਆਂ ਦਾ।
ਜਾ ਇੱਥੋਂ ਵਗ ਜਾ, ਮੈਂ ਕੋਈ ਗੱਲ ਨਹੀਂ ਸੁਣਨੀ ਹੈਗੀ ਤੇਰੀ।
ਐ ਨਾ ਕਰੋ, ਐ ਨਾ ਕਰੋ।
ਵੀਰਾ, ਵੀਰੇ, ਮ- ਮੈਂ ਨਹੀਂ ਜਾਣਦੀ ਕੌਣ ਆ, ਸੱਚੀ ਮੈਨੂੰ ਨਹੀਂ ਪਤਾ।
ਕੌਣ ਸੀ ਮੁੰਡਾ ਇਹ? ਸਹੀ ਸੀ ਦੱਸ ਕੌਣ ਸੀ?
ਸੱਚੀ ਵੀਰੇ, ਮੈਨੂੰ ਨਹੀਂ ਪਤਾ ਸੱਚੀ ਕੌਣ ਸੀ।
ਹੋਰ ਕੀ ਹੋਰ ਕਿਹਨੂੰ ਪਤਾ ਹੈ? ਹੋਰ ਕਿਹਨੂੰ ਪਤਾ ਦੱਸ?
ਵੀਰੇ ਮੈਨੂੰ ਮੈਨੂੰ ਨਹੀਂ ਵੀਰੇ, ਮੇਰੀ ਕੋਈ ਗਲਤੀ ਨਹੀਂ, ਸੱਚੀ ਮੈਨੂੰ ਨਹੀਂ ਪਤਾ ਕੌਣ ਆ।
ਚੱਲ ਘਰੇ ਚੱਲ, ਤੇਰਾ ਮੈਂ ਘਰੇ ਕੱਢਦਾ ਜਲੂਸ। ਆ ਮੂੰਹ ਕਾਲਾ ਕਰਾਈ ਜਾਂਦੀ, ਚੱਲ ਘਰੇ ਚੱਲ, ਪਤਾ ਨਹੀਂ ਤੈਨੂੰ।
ਵੀਰੇ ਸੱਚੀ ਤੂੰ ਮੇਰੇ ਤੇ ਯਕੀਨ ਤਾਂ ਕਰ ਜੇ ਕਿ ਮੈਂ ਅੱਗੇ ਕਦੇ ਇਹੋ ਜਿਹੀ ਕੋਈ ਗਲਤੀ ਨਹੀਂ ਕੀਤੀ ਵੀਰੇ।
ਆ ਜਲੂਸ ਕੱਢੀ ਜਾਂਦੀ ਆ ਤੂੰ। ਕੀ ਹੋ ਗਿਆ? ਚੱਲ।
ਆ ਬਾਪੂ ਜੀ ਨੂੰ ਤੂੰ ਧੀ ਧੀ ਕਰਦਾ ਨਹੀਂ ਥੱਕਦਾ ਨਾ, ਇਹ ਖੇਹ ਦੇਖ ਲੈ ਕਿੱਥੇ ਖਾਂਦੀ ਫਿਰਦੀ ਆ, ਪਤਾ ਨਹੀਂ ਕੌਣ ਖੜਾ ਸੀ ਕੌਣ ਨਾ ਇਹਦੇ ਕੋਲੇ।
ਹਾਂ ਹੈ
ਚਾਚਾ ਸੱਚੀ
ਪੁੱਛੇ ਤੋਂ
ਕੀ ਗੱਲ ਹੋ ਗਈ ਪੁੱਤ?
ਮੈਨੂੰ ਮੈਨੂੰ ਨਹੀਂ ਪਤਾ ਕੌਣ ਸੀ ਚਾਚਾ ਉਹ, ਰੋਜ਼ ਨਾ ਗਲੀ 'ਚ ਖੜ ਜਾਂਦਾ ਆ ਕੇ ਮੈਨੂੰ ਤੰਗ ਕਰਦਾ ਚਾਚਾ, ਮੈਨੂੰ ਨਹੀਂ
ਹਾਂ
ਦੇਖ ਲੈ
ਕੌਣ?
ਪਤਾ ਕੌਣ ਆ ਉਹ।
ਦੇਖ ਲੈ ਗੱਲਾਂ ਦੇਖ ਕਰਦੀ ਐ, ਕਿਸੇ ਦੀ ਕੀ ਮਜਾਲ ਆ।
ਨੀ ਕੀ ਗੱਲ, ਤੇਰੇ ਕਹਿਣ ਦਾ ਮਤਲਬ ਕੀ ਹੈ ਵੀ ਮੇਰਾ ਪੁੱਤ ਝੂਠ ਬੋਲਦਾ? ਨਾ ਪਾਗਲਾ ਹੋ।
ਉਹ ਪਹਿਲਾਂ ਉਹਦੀ ਗੱਲ ਤਾਂ ਸੁਣ ਲੈ, ਕੀ ਹੋ ਗਿਆ? ਇੱਕੋ ਸਾਹੇ ਪੈ ਗਈ ਐ, ਕੀ ਗੱਲ ਹੋਈ ਸੀ? ਕੌਣ ਸੀ ਉਹ?
ਉਹ ਡੈਡੀ ਦੱਸੀ ਦਾ ਜਾਂਦਾ ਵੀ ਪਤਾ ਨਹੀਂ ਕਿਹਦੇ ਕੋਲੇ ਮੋਟਰਸਾਈਕਲ ਵਾਲੇ ਮੁੰਡੇ ਕੋਲੇ ਖੜੀ ਗੱਲਾਂ ਕਰੀ ਜਾਂਦੀ ਸੀ ਮੂੰਹ 'ਚ ਮੂੰਹ ਜੋੜ ਕੇ।
ਕੀ ਗੱਲ ਭਾਈ?
ਚਾਚਾ ਜੀ ਮੈਨੂੰ ਸਹੁੰ ਲੱਗੇ ਤੁਹਾਡੀ, ਸੱਚੀ ਮੈਨੂੰ ਨਹੀਂ ਪਤਾ ਕੌਣ ਸੀ ਉਹ ਨਾ।
ਫਿਰ ਤੇਰੇ ਕੋਲ ਖੜ ਕੇ ਮੈਂ ਗਿਆ ਭਾਈ ਉਹ?
ਚਾਚਾ ਜੀ ਉਹ ਮੈਨੂੰ ਰੋਜ਼ ਤੰਗ ਕਰਦਾ ਗਲੀ 'ਚ ਖੜ ਕੇ, ਮੈਂ ਤੁਹਾਨੂੰ ਡਰਦੀ ਨਹੀਂ ਦੱਸਦੀ ਸੀ।
ਉਹ ਨਾਲੇ ਖਬਰਦਾਰ ਜੇ ਡੈਡੀ ਦੀ ਸਹੁੰ ਖਾਧੀ ਆ, ਪਹਿਲਾਂ ਆਪਦਾ ਮਾਂ ਪਿਓ ਖਾ ਗਈ, ਹੁਣ ਤੂੰ ਡੈਡੀ ਦੀ ਸਹੁੰ ਖਾਈ ਜਾਂਦੀ ਆ।
ਉਹ ਮੇਰੀ ਗੱਲ ਗੱਲ ਸੁਣ ਕਾਕਾ, ਗੱਲ ਸੁਣ ਉਹਦੀ, ਉਹਦੀ ਪੂਰੀ ਗੱਲ ਤਾਂ ਸੁਣ ਲੈ। ਦੇਖ ਮਨਿੰਦਰ ਪੁੱਤ, ਮੈਨੂੰ ਸੱਚੀ ਗੱਲ ਦੱਸ ਦੇ। ਦੇਖ ਮੇਰੀ ਪੱਗ ਦਾ ਖਿਆਲ ਕਰ ਲਈ ਜਾਂ ਕੁਛ ਕਰਨ ਤੋਂ ਪਹਿਲਾਂ ਪੁੱਤ।
ਨਾ ਚਾਚਾ ਮੈਨੂੰ ਪਤਾ ਹੀ ਆ, ਤੁਸੀਂ ਮੈਨੂੰ ਇੰਨੇ ਚਾਵਾਂ ਲਾਡਾਂ ਨਾਲ ਪਾਲਿਆ ਕਿ ਤੁਸੀਂ ਮੇਰੀ ਸੁਣਦੇ ਹੋ, ਮੈਂ ਤੁਹਾਡੀ ਪੱਗ ਨੀਵੀਂ ਕਿਉਂ ਕਰੂੰ?
ਫਿਰ
ਜੇ ਇੰਨੇ ਚਾਵਾਂ ਲਾਡਾਂ ਨਾਲ ਤੈਨੂੰ ਪਾਲਿਆ ਨਾ, ਤਾਂ ਹੀ ਤਾਂ ਖੇਹ ਪਾਏਂਗੀ ਸਾਡੇ ਸਿਰ 'ਚ।
ਨਹੀਂ ਨਹੀਂ ਚਾਚੀ ਸੱਚੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੁਸੀਂ ਯਕੀਨ ਕਰੋ ਮੇਰਾ।
ਉਹ ਤੂੰ ਇਹਦੀ ਗੱਲ ਤਾਂ ਪੂਰੀ ਸੁਣ ਲੈ, ਤੂੰ ਕਿਹੜਾ ਗੱਲ ਸੁਣਨ ਦਿੰਨੀ ਐ?
ਨਾ ਜਿਹੜਾ ਕੁਛ ਮੁੰਡਾ ਕਹਿੰਦਾ ਉਹ ਕਿਹੜਾ ਗਲਤ ਕਹਿੰਦਾ ਹੋਊਗਾ?
ਉਹ ਇਹ ਕਿਹੜਾ ਪੂਰੀ ਗੱਲ ਦੱਸਦਾ, ਸਾਰੀ ਸਹੀ ਗੱਲ ਦੱਸ ਕੌਣ ਸੀ ਮੁੰਡਾ?
ਸਹੀ ਹੋਈ ਕਹਿੰਦਾ। ਲੈ
ਮੈਂ ਸਹੀ ਗੱਲ ਇਹ ਦੱਸਦਾ ਵੀ ਇਹਦਾ ਵਿਆਹ ਕਰੋ ਵੱਡੋ ਫਾਂ ਪਰੇ ਨਹੀਂ ਐ, ਮੈਂ ਕੱਲ ਨੂੰ ਇਹ ਦਾੜੀ ਚ ਖੇਹ ਪਵਾ ਦੂਗੀ।
ਮਨਿੰਦਰ ਪੁੱਤ, ਮੈਂ ਤੇਰੇ ਤੋਂ ਇਹਨਾਂ ਗੱਲਾਂ ਦੀ ਉਮੀਦ ਨਹੀਂ ਰੱਖਦਾ। ਦੇਖੀ ਕਿਤੇ ਆ ਤੇਰੇ ਮੂਹਰੇ ਬੰਨੇ ਆ ਹੱਥ, ਤੇਰੇ ਨਾਲ ਮੇਰੇ ਭਰਾ ਦੀ ਤਾਂ ਸੀ, ਨਾਲ ਮੇਰੀ ਵੀ ਇੱਜ਼ਤ ਦਾ ਸਵਾਲ ਆ ਤੇਰੇ ਨਾਲ।
ਚਾਚਾ ਜੀ ਤੁਸੀਂ ਹੱਥ ਨਾ ਜੋੜੋ, ਸੱਚੀ ਮੈਨੂੰ ਸਾਰਾ ਕੁਝ ਹੀ ਪਤਾ, ਮੈਨੂੰ ਸਾਰੇ ਖਿਆਲ ਨੇ, ਪਰ ਸੱਚੀ ਮੈਂ ਇਹੋ ਜਿਹੀ ਗਲਤੀ ਕਦੇ ਵੀ ਨਹੀਂ ਕਰੂੰਗੀ। ਵੀਰੇ ਨੂੰ ਭੁਲੇਖਾ ਲੱਗ ਗਿਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੈਨੂੰ ਰੱਬ ਦੀ ਸਹੁੰ ਲੱਗੇ।
ਇਹ ਤਾਂ ਹੁਣ ਰੱਬ ਦੀ ਸਹੁੰ ਖਾਈ ਜਾਂਦੀ ਹੈ ਭਾਈ।
ਉਹ ਡੈਡੀ ਸਹੁੰ ਤਾਂ ਹੁਣ ਖਾਊਗੀ ਜਾਂ ਉੱਤੋਂ ਫੜ ਲਈ, ਜਾਂ ਤਾਂ ਇਹੋ ਵੀ ਕਿਸੇ ਨੇ ਦੱਸੀ ਹੋਵੇ ਗੱਲ, ਮੈਂ ਉਹਦੀਆਂ ਅੱਖਾਂ ਨਾਲ ਦੇਖੀ ਆ ਜਮਾਂ।
ਭਾਈ ਉਹ ਕੌਣ ਆ ਮੁੰਡਾ, ਕਿੱਥੋਂ, ਮੈਨੂੰ ਐਂ ਦੱਸ ਕੀ ਗੱਲ।
ਚਾਚਾ ਜੀ ਸੱਚੀ ਮੈਂ ਨਹੀਂ ਜਾਣਦੀ, ਦੋ ਚਾਰ ਦਿਨ ਹੋ ਗਏ ਰੋਜ਼ ਆਪਣੀ ਗਲੀ 'ਚ ਖੜ ਜਾਂਦਾ ਤੇ ਮੈਂ ਤਾਂ ਕਦੇ ਬੁਲਾਇਆ ਵੀ ਨਹੀਂ ਹੈਗਾ। ਮੈਂ ਤਾਂ ਸਗੋਂ ਉਹਨੂੰ ਐਂ ਆਖੀ ਜਾਂਦੀ ਸੀ ਵੀ ਇੱਧਰ ਮੁੜ ਕੇ ਸਾਡੀ ਗਲੀ 'ਚ ਆਇਆ ਤਾਂ ਚਾਚੇ ਨੂੰ ਦੱਸ ਦੂੰਗੀ ਮੈਂ।
ਉਹ ਤਾਂ ਡੈਡੀ ਮੈਂ ਥੋੜਾ ਜਿਹਾ ਲੇਟ ਹੋ ਗਿਆ, ਕਿੱਕ ਜੀ ਮਾਰ ਕੇ ਭੱਜ ਗਿਆ। ਨਹੀਂ ਅੱਜ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਮੈਂ ਕਰ ਹੀ ਦਿੰਦਾ ਉੱਥੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਇਹ ਕਹਿਣਾਗਾ, ਅੱਜ ਤੋਂ ਬਾਅਦ ਜੇ ਉਹਨੂੰ ਤੂੰ ਗਲੀ 'ਚ ਖੜੇ ਨੂੰ ਦੇਖ ਲਈ, ਤੂੰ ਰੌਲਾ ਪਾ ਦੀ, ਠੀਕ ਹੈ ਨਾ? ਤੂੰ ਉਹਦੇ ਭਰਾ ਨੂੰ ਆਵਾਜ਼ ਮਾਰ ਲਈ, ਮੈਨੂੰ ਆਵਾਜ਼ ਮਾਰ ਲਈ, ਠੀਕ ਹੈ ਨਾ?
ਠੀਕ ਹੈ ਚਾਚਾ ਜੀ, ਸੱਚੀ
ਬਸ ਤੂੰ ਹੁਣ ਕਿਸੇ ਗੱਲ ਤੋਂ ਘਬਰਾਉਣਾ ਨਹੀਂ, ਕੋਈ ਗੱਲ ਨਹੀਂ, ਚੱਲ ਤੂੰ ਕੰਮ ਕਰ।
ਤੁਹਾਨੂੰ ਮੇਰੇ ਤੇ ਯਕੀਨ ਤਾਂ ਹੈਗਾ ਨਾ ਚਾਚਾ ਜੀ?
ਹਾਂ ਪੁੱਤ, ਮੈਨੂੰ ਤੇਰੇ ਤੇ ਯਕੀਨ ਹੈ, ਜੇ ਕੋਈ ਗੱਲ ਨਹੀਂ, ਜਾ।
ਬਹੁਤ ਯਕੀਨ ਆ ਤੇਰੇ ਤੇ।
ਤੂੰ ਕਮਲਾ ਹੋਇਆ ਦੰਦਾਂ ਤੂੰ ਉਹਦੀਆਂ ਸਰੈਤੀਆਂ, ਤੈਨੂੰ ਕੀ ਪਤਾ ਪਹਿਲੀ ਉਹ ਆਪਦੇ ਬੂਥੇ ਨਾਲ ਬਕੀ ਜਾਂਦੀ ਆ ਵੀ ਤਿੰਨ ਚਾਰ ਦਿਨ ਹੋ ਗਏ ਉਹਨੂੰ ਹੈ,
ਉਹ ਕੀ ਪਤਾ ਉਹ ਕੁੜੀ ਦੀ ਗੱਲ ਸੱਚ ਹੀ ਹੋਵੇ। ਐ ਹੁਣ ਆਪਣੀ ਕੁੜੀ ਐਡੀ ਤਾਂ ਮਾੜੀ ਨਹੀਂ ਹੈਗੀ ਵੀ ਭਾਈ ਇਹ ਗਲਤੀ ਕਰੂਗੀ।
ਕਮਾ ਕਮਾਲ ਦੀ ਗੱਲ ਆ ਡੈਡੀ, ਮੇਰੇ ਤੇ ਵਿਸ਼ਵਾਸ ਨਹੀਂ ਤੈਨੂੰ?
ਤੇ ਐਡੀ ਚੰਗੀ ਵੀ ਹੈ ਨਹੀਂ।
ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਵਾ, ਜਾਂ ਤਾਂ ਐ ਹੋਵੇ।
ਯਾਰ ਤੂੰ ਅੱਖਾਂ ਨਾਲ ਦੇਖ ਲੈ, ਤੂੰ ਫੜਿਆ ਕਿਉਂ ਨਹੀਂ ਉੱਥੇ? ਤੂੰ ਇਹਨੂੰ ਇਹਨੂੰ ਫੜਨ ਲੱਗਿਆ ਸੀ, ਤੂੰ ਉਹਨੂੰ ਫੜ ਲੈਂਦਾ।
ਉਹ ਟੱਪ ਗਿਆ, ਕਿੱਕ ਮਾਰ ਕੇ ਭੱਜ ਗਿਆ ਨਾ, ਦੱਸਤਾ ਪਹਿਲਾਂ ਵੀ ਬਾਈ ਆ ਗਿਆ। ਮੈਂ ਤਾਂ ਐਂ ਕਹਿਣਾ ਬਾਲੇ ਚ ਜਾਣ ਤੋਂ ਪਹਿਲਾਂ ਇੱਥੇ ਰੇੜੀ ਜੀ ਚ ਪਵਾ ਲਿਆ ਕਰੋ ਗੋਹਾ, ਜਾਂ ਪੰਜ ਚਾਰ ਦਿਨਾਂ ਚ ਦੇਖ ਕੇ ਪਰੇ ਝੂਠ ਵੱਢੋ।
ਆ ਤੇਰੇ ਮੂਹਰੇ ਨਾ ਹੱਥ ਬੰਨਦੀ ਆ ਮੈਂ, ਤੋਰ ਦੇ ਇਹਨੂੰ।
ਨਹੀਂ ਮੈਂ ਕਰ ਦੂੰ ਇਹਨੂੰ ਘਰੋਂ।
ਉਦੋਂ ਬਾਅਦ ਵੀ ਤੋਰਨੀ ਪਊਗੀ।
ਹਾਂ ਬੰਨੇ ਤੁਹਾਡੇ ਦੋਹਾਂ ਦੇ ਮੂਹਰੇ ਹੱਥ, ਕੋਈ ਗੱਲ ਨਹੀਂ, ਮੈਂ ਕਰ ਦਿੰਦਾ, ਜਿੱਥੇ ਹੋਇਆ ਮੈਂ ਕਰ ਦੂੰਗਾ, ਠੀਕ ਹੈ ਨਾ? ਬਸ ਮੇਰਾ ਦਿਮਾਗ ਨਾ ਖਾਓ ਤੁਸੀਂ ਤਾਂ, ਮੈਨੂੰ ਨਾ ਅਪਸੈਟ ਕਰਕੇ ਰੱਖਤਾ ਦੋਨਾਂ ਜਣਿਆਂ ਨੇ।
ਦੇਖ ਲਾ ਮਾਂ।
ਲੈਂਦਾ ਫਿਰਦਾ ਸਰਾਇਤੀਆਂ, ਦੇਖ ਲਾ, ਹੈ ਕੋਈ ਇਹਨੂੰ ਸ਼ਰਮ?
ਮੈਨੂੰ ਕਾਹਦੀ ਸ਼ਰਮ ਹੈ? ਕੀ ਗੱਲ, ਮੇਰੀ ਸ਼ਰਮ ਤਾਂ ਲਹੀ ਹੋਈ ਹੈ।
ਵੇ ਮੈਂ ਤੈਨੂੰ ਐ ਕਹਿਨੀ ਆ, ਤੂੰ ਕਿਉਂ ਨਹੀਂ ਮੇਰੀ ਗੱਲ ਸੁਣਦਾ? ਵੱਢ ਦੇ ਇਹਦਾ ਜੂੜ, ਤੋਰ ਇਹਨੂੰ ਪਰਾਂ। ਕਿਉਂ ਇਹ ਇੱਥੇ ਕੂੜੇ ਸੱਟਣ ਜਾਊ, ਗੋਹੇ ਸੱਟਣ ਜਾਊ, ਕੋਈ ਇਹਨੂੰ ਕਿਉਂ ਖੜਾਊਗਾ?
ਮੈਂ ਤਾਂ ਉਹ ਘੜੀ ਨੂੰ ਪਛਤਾਈ ਆ ਨਾ ਜਦੋਂ ਮੇਰਾ ਭਰਾ ਭਰਜਾਈ ਤੁਰ ਗਏ ਤੇ ਇਹਨੂੰ ਮੇਰੇ ਰ- ਲੇਖੇ ਲਾ ਗਏ ਇੱਥੇ, ਤੇ ਆ ਹੁਣ ਇਹਦੀਆਂ ਗੱਲਾਂ ਮੈਨੂੰ ਸੁਣਨੀਆਂ ਪੈ ਰਹੀਆਂ। ਨਾਲੇ ਮੈਂ ਤੇਰੇ ਮੂਹਰੇ ਮਾੜਾ, ਨਾਲੇ ਉਹ ਗੱਲ ਜਵਾਕੜੀ ਨਾ ਮੂਹਰੇ ਮਾੜਾ।
ਨਾ ਨਾ, ਉਹਨੂੰ ਨਾ ਮਾੜੀ ਕਹਿ, ਮਾੜੇ ਤਾਂ ਅਸੀਂ ਦੋਏ ਮਾਂ ਪੁੱਤਾਂ, ਤੈਨੂੰ ਤਾਂ ਅਸੀਂ ਰੜਕਦੇ ਆ।
ਉਹ ਚ ਓਏ ਮਾਂ, ਮੈਂ ਕਹਿਣਾ
ਉਹ ਯਾਰ ਮੈਂ ਉਹਦੇ ਸਿਰ 'ਚ ਡਾਂਗ ਮਾਰਦੇ ਆ, ਫਿਰ ਤੁਸੀਂ ਮੈਨੂੰ ਤਾਂ ਪਾਉਣ ਲੱਗ ਜਾਂਦੇ ਦੋਨੇ ਜਣੇ।
ਉਹ ਡੈਡੀ ਤੈਨੂੰ ਕਹੀ ਜਾਂਦਾ ਵੀ ਕੋਈ ਦੇਖ ਕੇ ਰਿਸ਼ਤਾ ਚੰਗਾ ਮਾੜਾ ਕੁਛ ਨਹੀਂ ਹੁੰਦਾ, ਇਹਨੂੰ ਧੱਕਾ ਦੇ ਦੇ ਬਸ।
ਚੱਲ ਮੈਂ ਹੁਣ ਤੁਹਾਨੂੰ ਕਹਿ ਤਾਂ ਦਿੱਤਾ, ਤੁਹਾਡੇ ਮੂਹਰੇ ਹੱਥ ਬੰਨ ਦਿੱਤੇ ਵੀ ਕੋਈ ਗੱਲ ਨਹੀਂ, ਮੈਨੂੰ ਟਾਈਮ ਤਾਂ ਦਿਓ।
ਨਹੀਂ ਇੱਥੇ ਆਪ ਨੂੰ ਆਪ ਨੂੰ
ਹੁਣੇ ਕਿੱਥੋਂ ਲਿਆਦਾ ਰਿਸ਼ਤਾ ਮੈਂ?
ਵੇ ਤੂੰ ਨਾ ਨਾ ਤੋਰੀ ਇਹ, ਇਹਨੂੰ ਮੈਂ ਕੱਢੂੰ ਘਰੋਂ।
ਜਾ ਕੱਢ ਦੇ ਫਿਰ, ਜਾ ਕੱਢ ਦੇ।
ਕੋਈ ਗੱਲ ਨਹੀਂ, ਦੇਖਦਾ ਜਾਈ ਫਿਰ ਕਰਦੀ ਕੀ ਆ ਮੈਂ। ਹਾਂ
ਕਰਦੀ ਕੀ ਐ? ਸਾਰੀ ਦਿਹਾੜੀ ਇਹ ਟਿੰਡੀ ਦੇ ਵੀ ਤੇ ਚੱਕੀ ਰੱਖਦੀ ਐ ਇਹ ਬੁੜੀ ਮੈਨੂੰ।
ਓਏ ਨਹੀਂ ਡੈਡੀ, ਸਹੀ ਗੱਲ ਆ, ਹੁਣ ਨਹੀਂ ਆਪ ਆਪ ਨੂੰ ਮਰਨਾ ਪਊਗਾ ਇੱਥੇ ਤੋਂ ਬਾਅਦ ਜੇ ਕੋਈ ਨੇਕੀ ਹੋ ਗਈ।
ਆਪ ਨੂੰ ਮਰਨਾ ਪਊਗਾ। ਉਹ ਤੂੰ ਵੀ ਮਾੜਾ ਮੋਟਾ ਕੋਈ ਕਿਸੇ ਦੇ ਅਹ, ਮੂੰਹ ਮੱਥੇ ਲੱਗਦਾ ਹੋਵੇ ਤਾਂ ਭਾਈ ਅਸੀਂ ਕੋਈ ਗੱਲ ਕਰ ਲਈਏ। ਉਹ ਮਨਿੰਦਰ ਪੁੱਤ, ਉਹ ਮਨਿੰਦਰੀ,
ਹਾਂਜੀ ਅੱਛਾ ਜੀ।
ਉਰੇ ਆ ਪੁੱਤ, ਇੱਧਰ ਆ, ਇੱਥੇ ਆ ਪੁੱਤ, ਮੇਰੀ ਦੇਖ ਮਨਿੰਦਰ, ਮੈਂ ਤੇ ਤੂੰ ਫੇਰ ਇਹ ਗੱਲ ਪੁੱਛਦਾ ਵੀ ਜੇ ਕੋਈ ਗੱਲਬਾਤ ਹੈਗੀ ਹੈ ਤਾਂ ਪੁੱਤ ਮੈਨੂੰ ਦੱਸ ਦੀ, ਮੇਰੀ ਬੇਇੱਜ਼ਤੀ ਨਾ ਕਰਾ ਦੀ ਪੁੱਤ ਬਣ ਕੇ।
ਨਹੀਂ ਚਾਚਾ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਦੋਂ ਅੱਜ ਤੱਕ ਨਹੀਂ ਮੈਂ ਲਾਂਭਾ ਦਵਾਇਆ ਤਾਂ ਹੁਣ ਕਿਉਂ ਲਾਂਭਾ ਦਵਾਉਂਗੀ ਤੁਹਾਨੂੰ ਮੈਂ? ਨਾਲੇ ਮੈਨੂੰ ਚਾਚੀ ਦੇ ਸੁਭਾਅ ਦਾ ਪਤਾ ਨਹੀਂ ਹੈਗਾ।
ਤਾਂ ਹੀ ਤਾਂ ਪੁੱਤ ਮੈਂ ਕਹਿੰਦਾ ਵੀ ਤੈਨੂੰ ਤੇਰੀ ਚਾਚੀ ਦੇ ਸੁਭਾਅ ਦਾ ਪਤਾ, ਮੈਨੂੰ ਤਾਂ ਇਹਨੇ ਰੋਟੀ ਨਹੀਂ ਦੇਣੀ ਇਸ ਬੁੜੀ ਨੇ।
ਨਾ ਨਾ ਚਾਚਾ, ਸੱਚੀ ਕਿਸ ਤੋਂ ਮਰਜ਼ੀ ਪੁੱਛ ਲਿਓ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਕੱਲ ਪਰਸੋਂ ਮੁੰਡਾ ਆਉਂਦਾ, ਤੁਸੀਂ ਆਪ ਹੀ ਭਾਵੇਂ ਫੜ ਲਿਓ ਉੱਤੋਂ, ਆਪ ਹੀ ਗੱਲ ਕਰ ਲਿਓ।
ਆਏ ਓ ਰੱਬਾ,
ਨਹੀਂ ਹੁਣ ਇੱਥੇ ਬੈਠੀ ਕੀ ਕਰਦੀ ਆ? ਹੈ ਮਰਿਆ ਹੋਇਆ ਨੂੰ ਯਾਦ ਕਰਦੀ ਆ? ਭਾਂਡੇ ਚੱਕ ਲਾ,
ਚੱਕ ਲੈ ਪੁੱਤ ਭਾਂਡੇ ਲੈ।
ਬਹਿ ਜਾਂਦੀ ਆ ਜਦੋਂ ਜੀ ਕਰਦਾ।
ਕਿਉਂ ਸਾਰਾ ਦਿਨ ਤੂੰ ਐ ਅੱਬੜ ਪਾਇਆ ਵਾਂਗੂ ਬੋਲਦੀ ਰਹਿੰਦੀ ਆ? ਉਹ ਤਾਂ ਮੈਂ ਬਹਾਈ ਸੀ ਕੁੜੀ।
ਕੀ ਗੱਲ, ਕੋਈ ਕਾਸਾ ਰਹਿ ਗਈ ਹਜੇ? ਤੈਂ ਬਹਾਈ ਸੀ, ਕੰਮ ਨਾ ਉਹਨੂੰ ਕਰਨ ਦਈ, ਬਿਠਾ ਕੇ ਹੀ ਰੱਖ, ਮੈਂ ਕਰ ਲੈਨੀ ਆ। ਕੋਈ ਕੰਮ ਵਾਲੀ ਰੱਖ ਲੈਨੀ ਆ ਮੈਂ। ਲੱਗਿਆ ਮੈਂ ਬਿਠਾਈ ਸੀ।
ਹਾਏ ਰੱਬਾ, ਕਦੋਂ ਸਾਡੇ ਘਰ ਦਾ ਮੂੰਹ ਸਿੱਧਾ ਹੋਊਗਾ? ਮੈਨੂੰ ਤਾਂ ਸੱਚੀ ਸਮਝ ਨਹੀਂ ਆਉਂਦੀ ਵੀ ਕੀ ਹੋਈ ਜਾਂਦਾ ਕੀ ਨਹੀਂ। ਜੇ ਤਾਂ ਮੈਂ ਹੁਣ ਧੀ ਦੀ ਸੁਣਦਾ ਤਾਂ ਇਹ ਮਾੜੇ ਪੈਂਦੇ ਆ, ਜੇ ਇਹਨਾਂ ਦੀ ਸੁਣਦਾ ਤਾਂ ਉਹ ਜਵਾਖੜੀ ਦੇ ਨਾਲ ਮੈਥੋਂ ਕੁਛ ਮਾੜਾ ਕਰਨ ਨੂੰ ਜੀ ਨਹੀਂ ਕਰਦਾ। ਕਰਾਂ ਤਾਂ ਕੀ ਕਰਾਂ?
ਟੋਪੀ ਲੈ ਜਾ ਮਨਾ, ਟੌਰ ਰਹਿ ਜੂ ਪੱਲੇ, ਮੁੜ ਕੇ ਹਿਸਾਬ ਚ ਨਹੀਂ ਆਉਣੀ ਸਿਆਲ ਆ। ਹਰਪ੍ਰੀਤ।
ਹਾਂਜੀ।
ਕੀ ਕਰੀ ਜਾਂਦੀ ਆ?
ਕੁਛ ਨੀ, ਭਾਂਡੇ ਜੇ ਸਾਂਭੀ ਜਾਂਦੀ ਆ।
ਚਾਹ ਬਣਾ ਦੇ ਫਿਰ, ਖੇਤ ਜਾਣਾ ਮੈਂ।
ਹਾਂਜੀ, ਬਣਾ ਦਨੀ ਆ।
ਬਣਾ ਯਾਰ।
ਚੰਗਾ ਜੀ।
ਕਿਆ ਬੇਬੇ?
ਤੇ ਬੇਬੇ ਤਾਂ ਠੀਕ ਐ, ਉਹਨੂੰ ਛੋਟੇ ਨੂੰ ਵੀ ਲੈ ਜਾ ਕਰ ਨਾਲ ਖੇਤ, ਕੋਈ ਡੱਕਾ ਕੰਮ ਦਾ ਕਰਾ ਦਿਆ ਕਰੂ ਤੇਰੇ ਨਾਲ।
ਓਏ ਉਹ ਪੜ੍ਹੀ ਜਾਂਦਾ, ਉਹਨੂੰ ਪੜ੍ਹ ਲੈਣ ਦੇ।
ਪੜ੍ਹ ਲੈਣ ਦੇ, ਕੀ ਪੜ੍ਹੀ ਜਾਂਦਾ ਪੜ੍ਹਿਆ ਉਹ।
ਹਾਂ।
ਜੇ ਤਾਂ ਉਹ ਘਰੇ ਆਉਂਦਾ ਤਾਂ ਇਹ ਨੀ ਕੁਝ ਕੁਝ ਕਰਨੋਂ ਹਟਦੀ, ਜੇ ਕੋਈ ਉਹ ਦੋ ਰੁਪਈਆਂ ਦਾ ਕੰਮ ਕਰੇ ਤਾਂ ਇਹ ਹਟ ਜੇ ਬੋਲਣੋਂ, ਰੋਟੀ ਤਾਂ ਸੌਖੀ ਮਿਲ ਜੇ ਉਹਨੂੰ।
ਹੂੰ। ਉਹ ਕੋਈ ਨਹੀਂ, ਜਦੋਂ ਪੜ੍ਹ ਲਿਆ ਨਾ ਉਹ ਲੱਗ ਗਿਆ ਕਿਤੇ, ਰੁਪਈਆਂ ਦੇ ਥੱਬੇ ਆ ਜਾਣਗੇ। ਹੁਣ ਆਹ ਕੰਮ 'ਚ ਤਾਂ ਉਹਦਾ ਸਮਾਂ ਧਿਆਨ ਭਟਕੂਗਾ, ਉਹਨੂੰ ਕਰਨ ਦੇ ਜਿਵੇਂ ਕਰਦਾ।
ਵੇ ਕਿਹੜੇ ਥੱਬੇ ਆਉਣਗੇ, ਸਿਰ ਪਕਾਈ ਆ ਭਾਈ, ਮੈਨੂੰ ਨੀ ਲੱਗਦਾ।
ਘਰ ਭਰ ਦੂ ਰੁਪਈਆਂ ਨਾਲ, ਪੜਾਕੂ ਹੈਗਾ ਥੋੜਾ ਜਿਹਾ ਉਹ।
ਆਹੋ ਭਰ ਦੂਗਾ, ਤੂੰ ਹੀ ਕਹਿਣਾ ਇਹ ਗੱਲਾਂ, ਮੈਨੂੰ ਤਾਂ ਯਕੀਨ ਨਹੀਂ।
ਹੂੰ। ਨਾ ਇੱਕ ਤਾਂ ਮ- ਲੋਕਾਂ ਦੀਆਂ ਮਾਵਾਂ ਤਾਂ ਕਹਿੰਦੀਆਂ ਸਾਡੇ ਧੀ ਪੁੱਤ ਪੜ੍ਹਨ, ਤੂੰ ਕਹਿਣੀ ਉਹ ਪੜ੍ਹੀ ਕਿਉਂ ਜਾਂਦਾ? ਕਮਾਲ ਮੰਨ ਗਿਆ ਮੈਂ।
ਵੇ ਮੈਂ ਤਾਂ ਐਂ ਕਹਿਨੀ ਆ ਵੀ ਇਹ ਤੇਰੇ ਨਾਲ ਕੰਮ ਕਰੇ ਤਾਂ ਇਹ ਬੋਲਣੋਂ ਹਟ ਜੇ, ਕੋਈ ਆਏ ਨੂੰ ਰੋਟੀ ਤੇਰੇ ਬਰਾਬਰ ਦੀ ਫੜਾ ਦਿਆ ਕਰੇ, ਰੋਟੀ ਦੀ ਬੁਰਕੀ ਨੀ ਦਿੰਦੀ ਉਹਨੂੰ ਆਏ ਨੂੰ।
ਅੱਛਾ।
ਹਾਂ।
ਨਹੀਂ ਆਏ ਤਾਂ ਨਹੀਂ ਕਰਦੀ ਉਹ, ਤੁਹਾਡਾ ਉਹੀ ਬੁੜੀਆਂ ਦਾ ਕੁੱਤ ਕਲੇਸ਼ ਨਾ ਮੁੱਕਿਆ ਅਜੇ ਤੱਕ।
ਆਹੋ ਭਾਈ, ਤੂੰ ਮੇਰੀ ਗੱਲ ਕਿੱਥੇ ਸੁਣਦਾ, ਤੈਨੂੰ ਤਾਂ ਆਪਦੇ ਬਹੂ ਦੀਆਂ ਗੱਲਾਂ ਹੀ ਚੰਗੀਆਂ ਲੱਗਦੀਆਂ ਨੇ।
ਮੈਂ ਤਾਂ ਤੈਨੂੰ ਵੀ ਨਹੀਂ ਮਾੜਾ ਕਹਿੰਦਾ, ਉਹਨੂੰ ਵੀ ਨਹੀਂ ਕਹਿੰਦਾ, ਜਿਵੇਂ ਚੱਲਦਾ ਚੱਲੀ ਜਾਣ ਦੇ, ਉਹ ਵਧੀਆ ਰਹਿੰਦਾ ਹੁੰਦਾ ਸਿਸਟਮ।
ਆਹ ਦੇਖ ਲੈ ਹੁਣ ਕਿਹੜੇ ਵੇਲੇ ਦਾ ਚਾਹ ਨੂੰ ਕਿਹਾ ਵਿਆ, ਉੱਥੇ ਹੀ ਬੈਠੀ ਆ। ਨਾ ਤਾਂ ਇਹ ਕੰਮ ਕਰੇ ਨਾ ਨਿਮੇੜੇ, ਨਾ ਇਹਦੇ ਹੱਥੋਂ ਨਿਬੜੇ, ਸਾਰਾ ਦਿਨ ਇਸੇ ਕੰਮ ਤੇ ਪੀਂਘ ਪਾਈ ਰੱਖਦੀ ਆ।
ਉਹ ਚੱਲ ਕੋਈ ਨਹੀਂ, ਹੌਲੀ ਹੌਲੀ ਕਰ ਲੂਗੀ, ਐ ਅੱਗ ਲੱਗੀ ਵਾਲਿਆਂ ਨਾਲ ਕੰਮ ਥੋੜੀ ਹੁੰਦੇ ਹੁੰਦੇ ਆ।
ਹੌਲੀ ਹੌਲੀ ਤਾਂ ਨਹੀਂ ਹੁੰਦਾ ਪੁੱਤ, ਬੁੜੀ ਉਹ ਹੁੰਦੀ ਜਿਹੜੀ ਟਾਈਮ ਨਾਲ ਕੰਮ ਨਿਬੇੜ ਕੇ ਵਿਹਲੀ ਹੋ ਜੇ।
ਮੈਂ ਤੈਨੂੰ ਐਂ ਕਹਿੰਦਾ, ਉਹਦੀ ਪੜ੍ਹਾਈ ਤੇ ਨਾ ਲੱਗਿਆ ਕਰ, ਉਹਨੂੰ ਪੜ੍ਹ ਲੈਣ ਦੇ
ਪੜ੍ਹੀ ਜਾਣ ਦੇ ਫਿਰ, ਮੈਨੂੰ ਕੀ ਆ।
ਬਸ।
ਹਾਂ ਬਸ ਫਿਰ ਮੇਰੇ ਸਾਹਮਣੇ ਨਾ ਕੁੱਤੇ ਕੁੱਤੇ ਕਰਿਆ ਕਰੋ ਉਹਦੇ ਨਾਲ।
ਮੈਂ ਤਾਂ ਬੋਲਦਾ ਹੀ ਨਹੀਂ ਕੁਛ, ਮੈਂ ਕਿਦੋਂ ਬੋਲਦਾ।
ਨਹੀਂ ਹਰਪ੍ਰੀਤ, ਲਿਆ ਦੇ ਚਾਹ ਦੀ ਘੁੱਟ, ਹੁਣ ਕਿਹੜਾ ਵੇਲਾ ਹੋ ਗਿਆ?
ਲਿਆਉਣੀ ਆ, ਹੁਣ ਬਣੂਗੀ ਫੇਰ ਹੀ ਲਿਆਉਂਗੀ।
ਨਾ ਬਣਨ ਤੇ ਬੜਾ ਲੱਗ ਗਿਆ, ਇੱਕ ਤਾਂ ਕੱਪ ਚਾਹ ਦਾ ਬਣਾਉਣਾਗਾ।
ਸਵੇਰ ਵਾਲੇ ਬੇਹੀ ਚੱਕ ਕੇ ਦੇ ਦਿੰਦੀ ਆ, ਤਾਜੀ ਬਣਾ ਕੇ ਲਿਆਈ ਆ, ਤਾਂ ਟਾਈਮ ਲੱਗ ਗਿਆ।
ਅੱਛਾ ਬਾਬਾ, ਫਿਰ ਵੱਡਾ ਝੋਕਾ ਲਾਉਣਾ ਪੈ ਗਿਆ ਹੈ।
ਮੰਮੀ ਉਹ ਨਾ ਲੜਾਈ ਦੇ ਬਹਾਨੇ ਜੇ ਪਾ ਲਿਆ ਕਰ ਤੁਸੀਂ, ਫਿਰ ਮੈਨੂੰ ਕਹਿ ਦੇਣ ਵੀ ਮੈਂ ਬੋਲਦੀ ਰਹਿੰਦੀ ਆ, ਦੇਖ ਲਓ।
ਹੂੰ।
ਮੈਂ ਤੇਰੇ ਕੰਮ ਨੂੰ ਕਹਿਣੀ ਆ ਵੀ ਮਾੜਾ ਮੋਟਾ ਨਾ ਹਿੰਮਤ ਨਾਲ ਨਿਬੇੜ ਲਿਆ ਕਰ।
ਉਹ ਤੁਹਾਡਾ ਤਾਂ ਆਹ ਰੰਡੀ ਰੋਣਾ ਮੁੱਕਦਾ ਹੀ ਨਹੀਂ ਯਾਰ, ਖੇਤ ਜਾ ਕੇ ਵੀ ਟੈਨਸ਼ਨ ਹੋਈ ਰਹਿੰਦੀ ਹੈ ਵੀ ਘਰੇ ਮੇਰੇ ਅੰਦਰ ਨੂੰ ਕਾਟੋ ਕਲੇਸ਼ ਨਾ ਹੋ ਗਿਆ ਹੋਵੇ।
ਮੰਮੀ ਤੂੰ ਨਾ ਬਾਹਲਾ ਫਿਕਰ ਨਾ ਕਰ, ਕੰਮ ਮੈਂ ਹੀ ਕਰਨਾ, ਤੁਸੀਂ ਤਾਂ ਮੇਰੇ ਨਾਲ ਕਰਵਾਉਣਾ ਨਹੀਂਗਾ, ਮੈਨੂੰ ਪਤਾ ਹੀ ਆ।
ਨਹੀਂ ਮੈਨੂੰ ਭੈੜਾ ਲੱਗਦਾ ਇਹੋ ਜਿਹਾ ਕੰਮ ਜਿਹੜਾ ਸਾਰਾ ਦਿਨ ਰੁਲੀ ਜਾਵੇ। ਤੂੰ ਨਿਬੇੜ ਕੇ ਵਿਹਲੀ ਹੋ ਕੇ ਟੌਰ ਨਾ ਬਹਿ ਜਾ, ਫਿਰ ਸੋਹਣੀ ਲੱਗੇ ਤੂੰ। ਸਾਰਾ ਦਿਨ ਰਿਚ ਰਿਚ ਕਰੀ ਜਾਨੀ ਆ।
ਨਾ ਤੁਹਾਡਾ ਕੰਮ ਕੀ ਥੋੜਾ ਹੈ? ਪਸ਼ੂਆਂ ਦਾ ਵੀ ਮੈਂ ਕਰਨਾ, ਰਸੋਈ ਦਾ ਵੀ ਮੈਂ ਕਰਨਾ।
ਨਾ ਅਸੀਂ ਨੀ ਕੀਤੇ ਕੰਮ, ਅਸੀਂ ਵੀ ਕਰਦੀਆਂ ਰਹੀਆਂ।
ਉਹ ਹੌਲੀ ਬੋ- ਹੌਲੀ ਬੋਲ ਪਾ, ਕਿਉਂ ਲੋਕਾਂ ਨੂੰ ਸੁਣਾਉਣੀਆਂ, ਕਿੰਨਾ ਕੰਮ ਆ ਤੁਹਾਡੇ ਕੋਲੇ।
ਆਏ ਮੂਹਰੇ ਬੋਲਦੀ ਆ, ਫਿਰ ਤੂੰ ਕਹਿ ਦੇਣਾ ਕਿ ਤੂੰ ਬੋਲਦੀ ਆ ਮਾਂ।
ਥੋੜਾ ਬੋਲਿਆ ਕਰ ਓਏ।
ਹੁਣ ਬੈਠੀ ਮੈਂ ਕੰਮ ਨੂੰ ਤਾਂ ਭਾਈ ਕਹਿਣਾ ਹੀ ਆ ਕਿ ਨਾ ਆਖਾਂ।
ਤੂੰ ਕਰ ਲਿਆ ਕਰ ਮਾੜਾ ਮੋਟਾ ਜੇ ਹੁੰਦਾ ਤੇਥੋਂ।
ਆ ਜਦੋਂ ਤੂੰ ਬਾਹਰ ਟੱਪ ਗਿਆ ਨਾ, ਉਹਦੀ ਲਾ ਕੇ ਫੋਨ ਆਪਦੀ ਮਾਂ ਨੂੰ ਬਹਿ ਜੂਗੀ।
ਅੱਛਾ ਹੁਣ ਫਿਰ ਮੈਂ ਮਾਂ ਨਾਲ ਵੀ ਨਾ ਗੱਲਾਂ ਕਰਾਂ? ਤੁਹਾਨੂੰ ਤਾਂ ਇਹ ਸਾਰਾ ਦਿਨ ਕੰਮ ਹੀ ਕਰੀ ਜਾਵਾਂ, ਫੋਨ ਫੋਨ ਨਾ ਕਰਾਂ ਕਿਸੇ ਨੂੰ।
ਟਾਈਮ ਹੁੰਦਾ ਪੁੱਤ ਕੋਈ, ਸਾਰਾ ਦਿਨ ਨੀ ਫੋਨ ਚੰਗੇ ਲੱਗਦੇ ਹੁੰਦੇ। ਕੰਮ ਤਾਂ ਤੇਰਾ ਰੁਲਦਾ ਫਿਰਦਾ ਰਹਿੰਦਾ, ਤੇਰੀ ਮਾਂ ਤਾਂ ਵਿਹਲੀ ਆ, ਲਾ ਕੇ ਫੋਨ ਬਹਿ ਜਾਂਦੀ ਆ ਤੈਨੂੰ।
ਨਾ ਮੇਰੀ ਮਾਂ ਵਿਹਲੀ ਕਿਉਂ ਆ? ਵਿਹਲੇ ਤਾਂ ਤੁਸੀਂ ਆ, ਤੁਹਾਡੇ ਵਾਂਗੂ ਨਹੀਂ ਮੇਰੀ ਮਾਂ ਸਾਰਾ ਕੰਮ ਕਰਾਉਂਦੀ ਆ ਮੇਰੀ ਭਰਜਾਈ ਨਾਲ।
ਚੱਲ ਚੰਗਾ, ਬੋਲਣ 'ਚ ਤਾਂ ਤੂੰ ਆਉਣ ਨੀ ਦਿੰਦੀ, ਕਰ ਲੈ ਕੰਮ।
ਉਹਦਾ ਮੈਂ ਆ ਭਲਾ ਮਾਨਸ ਜਿਹੜਾ ਤੁਹਾਡੀ ਗੱਲ ਚ ਆਉਂਦਾ ਹੀ ਨਹੀਂ, ਤੁਸੀਂ ਨੀ ਕਲੇਸ਼ ਮੁੱਕਣ ਦਿੰਦੀਆਂ।
ਚੁਗਲੀਆਂ ਲਾਉਣ ਤੇ ਰਹਿੰਦੀ ਹੈ ਜਦੋਂ ਆਉਣਾ।
ਕੀ ਚੁਗਲੀਆਂ ਲਾਤੀਆਂ? ਮੈਂ ਮੈਂ ਤਾਂ ਸੱਚੀ ਗੱਲ ਕਹਿਨੀ ਆ ਤੈਨੂੰ।
ਚੁਗਲੀਆਂ ਲਾਉਣੇ ਦੋ ਮਿੰਟ ਘਰੇ ਆਉਂਦਾ, ਉਹਦੀ ਕੁਛ ਨਾ ਕੁਛ ਕੰਨ ਭਰਦੀ ਰਹਿੰਦੀ ਆ।
ਕੰਮ ਨੂੰ ਤੂੰ ਕਹੇ ਤੇਰੇ ਮਿਰਚਾਂ ਲੱਗ ਜਾਂਦੀਆਂ ਫਿਰ। ਆਖੋ ਨਾ ਇਹਨੂੰ, ਫਿਰਦੀ ਰਹਿੰਦੀ ਆ ਸਾਰਾ ਦਿਨ ਪਹੁੰਚੇ ਮਾਰਦੀ।
ਆ ਦੇਖ ਲੈ ਮੇਰੇ ਵਾਲੇ ਦਾ ਹਾਲ, ਮੈਂ ਇੰਨਾ ਕੁਛ ਬੋਲੀ ਗਈ, ਮੂੰਹ ਤੇ ਬੇਇੱਜ਼ਤੀ ਕਰੀ ਗਈ ਮੇਰੇ, ਜਮਾ ਨੀ ਕੁਛ ਬੋਲਿਆ। ਕੋਈ ਨਾ, ਆਉਣ ਦੇਣ ਤਾਂ ਹੱਥ ਨੇ, ਇਹਨਾਂ ਨਾਲ ਤਾਂ ਮੈਂ ਗੱਲ ਕਰਦੀ ਆ। ਕੋਈ ਨਾ, ਪਹਿਲਾਂ ਤਾਂ ਇਹਦੇ ਨਾਲ ਗੱਲ ਕਰਾਂ, ਇਹਨੂੰ ਮੈਂ ਪੜਾਉਂਦੀ ਆ।
ਚਾਚਾ ਜੀ, ਲਿਆਓ ਮੈਂ ਕਰ ਦਿੰਨੀ ਆ।
ਨਾ ਕੋਈ ਨਹੀਂ ਪੁੱਤ, ਮੈਂ ਕਰ ਲੂੰਗਾ ਆਪੇ।
ਕੋਈ ਗੱਲ ਨਹੀਂ ਚਾਚਾ ਜੀ, ਤੁਸੀਂ ਥੱਕੇ ਹੋਵੋਗੇ, ਖੇਤੋਂ ਆਏ ਹੋ, ਮੈਂ ਕਰ ਦਿੰਨੀ ਆ।
ਨਾ ਨਾ, ਕੋਈ ਨਹੀਂ, ਬਸ ਆਹ ਹੋ ਗਿਆ ਲੈ।
ਚਾਚਾ ਜੀ, ਤੁਸੀਂ ਗੁੱਸੇ ਹੋ ਹਜੇ ਮੇਰੇ ਨਾਲ?
ਨਹੀਂ ਪੁੱਤ, ਤੇਰੇ ਨਾਲ ਕਸ ਤੋਂ ਗੁੱਸੇ ਹੋਊਂਗਾ ਮੈਂ?
ਫਿਰ ਤੁਸੀਂ ਮੈਨੂੰ ਚੱਜ ਨਾਲ ਬੁਲਾਇਆ ਨਹੀਂ ਉਦੋਂ ਬਾਅਦ, ਕਿ ਤੁਹਾਨੂੰ ਵੀ ਮੇਰੇ ਤੇ ਸ਼ੱਕ ਆ ਕੋਈ?
ਨਹੀਂ ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਪੁੱਤ, ਤੇਰੇ ਤੇ ਕਾਸ ਨੂੰ ਸ਼ੱਕ ਕਰੂੰਗਾ ਮੈਂ? ਹੈ ਤੇ ਬਸ ਮੈਂ ਉਹੀ ਥੋੜਾ ਜਿਹਾ ਪਰੇਸ਼ਾਨ ਜਿਹਾ ਹੋ ਗਿਆ।
ਚਾਚੀ ਤਾਂ ਮੈਨੂੰ ਹਜੇ ਵੀ ਸੁਣਾਈ ਜਾਂਦੀ ਹੈ ਗੱਲ ਗੱਲ ਤੇ।
ਤੂੰ ਕੋਈ ਗੱਲ ਨਹੀਂ, ਉਹਦੀ ਗੱਲ ਦਾ ਗੁੱਸਾ ਨਾ ਕਰ ਕਰ। ਤੈਨੂੰ ਪਤਾ ਤਾਂ ਹੈ ਉਹ ਕਿਹੋ ਜਿਹੀ ਹੈ, ਉਹਦਾ ਸੁਭਾਅ ਹੀ ਇਹੋ ਜਿਹਾ ਹੈ।
ਫਿਰ ਵੀ ਚਾਚਾ ਜੀ, ਮੈਨੂੰ ਦੁੱਖ ਹੁੰਦਾ ਸੱਚੀ, ਮੈਂ ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ, ਮੇਰੇ ਤੋਂ ਇਹੋ ਜਿਹੀਆਂ ਗੱਲਾਂ ਸੁਣੀਆਂ ਨਹੀਂ ਜਾਂਦੀਆਂ।
ਹੂੰ, ਮੇਰੀ ਗੱਲ ਸੁਣ, ਤੈਨੂੰ ਜੋ ਵੀ ਕੋਈ ਕੁਝ ਬੋਲਦਾ ਨਾ ਤਾਂ ਬੋਲੀ ਜਾਵੇ, ਮੈਂ ਤੇਰਾ ਚਾਚਾ ਤੇਰੇ ਨਾਲ ਆ ਨਾ, ਮੈਨੂੰ ਤੇਰੇ ਤੇ ਰੱਬ ਜਿੰਨਾ ਯਕੀਨ ਹੈ, ਠੀਕ ਹੈ ਨਾ? ਮੇਰੀ ਗੱਲ ਸੁਣ, ਜਦੋਂ ਮੈਂ ਤੇਰੇ ਨਾਲ ਖੜ ਗਿਆ ਨਾ, ਫੇਰ ਭਾਵੇਂ ਸਾਰੀ ਦੁਨੀਆ ਇੱਧਰ ਦੀ ਇੱਧਰ ਹੋ ਜੇ, ਜਿੱਤ ਤੇਰੀ ਹੋਊਗੀ। ਪਰ ਮੇਰੀ ਗੱਲ ਸੁਣ ਮੇਰੀ ਧੀ, ਦੇਖੀ ਕਿਤੇ, ਮੇਰੀ ਗੱਲ ਸੁਣ, ਮੇਰੇ ਸਿਰ ਤੇ ਹੱਥ ਰੱਖ ਕੇ ਇੱਕ ਗੱਲ ਦੀ ਸਹੁੰ ਖਾ ਵੀ ਆਪਦੇ ਚਾਚੇ ਦਾ ਕਦੇ ਪੱਗ ਨਹੀਂ ਵੀ ਨਹੀਂ ਹੋਣ ਦੇਂਗੀ ਚਾਚੇ ਦੀ।
ਨਾ ਨਾ ਚਾਚਾ ਜੀ, ਕਦੇ ਵੀ ਨਹੀਂ, ਮੈਂ ਤਾਂ ਕਦੇ ਸੁਪਨੇ 'ਚ ਵੀ ਇਹੋ ਜਿਹਾ ਕੁਝ ਨਹੀਂ ਸੋਚਿਆ।
ਚੱਲ ਮੇਰੀ ਗੱਲ ਸੁਣ, ਚੱਲ ਜਿਹੜਾ ਕੁਝ ਹੋਣਾ ਸੀ ਉਹ ਤਾਂ ਗਿਆ ਹੋ, ਅੱਗੇ ਤੋਂ ਪਹਿਲੀ ਗੱਲ ਤਾਂ ਤੂੰ ਕੱਲੀ ਨੇ ਜਾਣਾ ਹੀ ਨਹੀਂ, ਜੇ ਜਾਣਾ ਤੇ ਜੇ ਕੋਈ ਗੱਲਬਾਤ ਮੈਨੂੰ ਦੱਸੀ, ਮੈਂ ਦੇਖੀ ਉਹਦੇ ਗਿੱਟੇ ਭੰਦਾ।
ਠੀਕ ਹੈ ਚਾਚਾ ਜੀ।
ਠੀਕ ਹੈ ਨਾ?
ਸ਼ੁਕਰ ਹੈ ਕੋਈ ਤਾਂ ਮੇਰੇ ਘਰੇ ਮੇਰੇ ਤੇ ਯਕੀਨ ਕਰਦਾ।
ਨਹੀਂ ਪੁੱਤ, ਮੈਂ ਤਾਂ ਤੇਰੇ ਤੇ ਬਹੁਤ ਯਕੀਨ ਕਰਦਾ। ਨਾਲੇ ਮੇਰੀ ਗੱਲ ਸੁਣ, ਅੱਜ ਤੂੰ ਮੈਨੂੰ ਦਵਾਈ ਨਹੀਂ ਦਿੱਤੀ, ਕੀ ਗੱਲ? ਤੈਨੂੰ ਪਤਾ ਨਹੀਂ ਵੀ ਚਾਚੇ ਦੀ ਸਿਆਲਾਂ ਦੇ ਵਿੱਚ ਲੱਤ ਦੁਖਣ ਲੱਗ ਜਾਂਦੀ ਹੁੰਦੀ ਹੈ?
ਚਾਚਾ ਜੀ, ਮੈਨੂੰ ਤਾਂ ਹੀ ਨਹੀਂ ਸਮਝ ਆਉਂਦੀ ਸੀ ਵੀ ਕਿਹੜਾ ਮੂੰਹ ਲੈ ਕੇ ਤੁਹਾਡੇ ਕੋਲ ਜਾਵਾਂ।
ਕੋਈ ਨਹੀਂ ਕੋਈ ਨਹੀਂ, ਤੂੰ ਕਰ ਆਪਦਾ ਕੰਮ, ਨਾਲੇ ਮੈਨੂੰ ਦਵਾਈ ਲਿਆ ਦੇ, ਫਿਰ ਆਪਾਂ ਉੱਥੇ ਮੰਜੇ ਤੇ ਬੈਠ ਕੇ ਦਵਾਈ ਖਾ ਲਈ। ਠੀਕ ਹੈ ਨਾ?
ਠੀਕ ਹੈ, ਠੀਕ ਹੈ ਚਾਚਾ ਜੀ।
ਕਿਸੇ ਗੱਲ ਤੇ ਹੂੰ
ਕੀ ਗੱਲ, ਬੜੀਆਂ ਸਰੈਤੀਆਂ ਜਿਹੀਆਂ ਲਈ ਜਾਂਦਾ ਇਹਦੀਆਂ ਹੈ?
ਤੇਰੇ ਮੂਹਰੇ ਤਾਂ ਕੋਈ ਗੱਲ ਕਰਨ ਦਾ ਫਾਇਦਾ ਹੀ ਨਹੀਂ ਭਾਈ।
ਕਿਉਂ, ਪਾਗਲ ਆ ਮੈਂ ਵੀ ਮੈਨੂੰ ਸਮਝ ਨਹੀਂ ਆਉਂਦੀ?
ਤੇ ਫਿਰ ਕਰਾਂ ਕੀ ਹੁਣ?
ਤੂੰ ਤਾਂ ਹਰ ਵਕਤ ਉਹਨੂੰ ਤੂੰ ਐਸੇ ਤਰੀਕੇ ਨਾਲ ਖਾਣ ਵਾਲਿਆਂ ਵਾਂਗੂ ਪੈਂਦੀ ਰਹਿੰਦੀ ਹੈ। ਕਦੇ ਕੋਈ ਇਹੋ ਜਿਹੀ ਗੱਲ ਹੋਈ ਹੈ ਜਿੱਦੇ ਕਿਤੇ ਤੂੰ ਉਹਨੂੰ ਸਮਝਾਈ ਹੋਵੇ ਕੋਈ ਗੱਲ ਵੀ ਪੁੱਤ ਆਹ ਐ ਨਹੀਂ ਐ ਕਰਨਾ?
ਮੈਨੂੰ ਇੱਕ ਗੱਲ ਦੱਸ, ਤੈਨੂੰ ਸਾਰੀਆਂ ਬੁਰਾਈਆਂ ਮੇਰੇ 'ਚ ਹੀ ਕਿਉਂ ਲੱਗਦੀਆਂ ਨੇ?
ਇਸ ਕਰਕੇ ਲੱਗਦੀਆਂ ਵੀ ਜੇ ਤੇਰੇ ਆਪਦੇ ਧੀ ਹੁੰਦੀ, ਆਪਣੇ ਧੀ ਹੁੰਦੀ, ਉਹਦੇ ਨਾਲ ਵੀ ਤੂੰ ਆਹੀ ਕੁਛ ਕਰਿਆ ਕਰਦੀ।
ਮੇਰੀ ਧੀ ਨੂੰ ਨਾ ਮੈਂ ਦੇਖਦਾ ਕਿੰਨਾ ਕੁਛ ਸਿਖਾ ਕੇ ਰੱਖਦੀ, ਇਹਦੇ ਵਾਂਗੂ ਨਹੀਂ ਸੀ ਵੀ ਜਦੋਂ ਜੀ ਕੀਤਾ ਕਿਸੇ ਕੋਲੇ ਖੜ ਗਈ।
ਹੂੰ ਅੱਛਾ, ਆਪਦੀ ਧੀ ਨੂੰ ਤਾਂ ਤੂੰ ਬੜਾ ਕੁਛ ਸਿਖਾ ਕੇ ਰੱਖਦੀ, ਬੜੀ ਉਹਦੀ ਭਲੀ ਮਾਨਸੀ ਰੱਖਦੀ। ਇਹ ਤੇਰੀ ਧੀ ਨਹੀਂ, ਇਹ ਸਾਡੇ ਇਸ ਘਰ ਦੀ ਧੀ ਹੈ, ਮੇਰੇ ਭਰਾ ਦੀ ਧੀ ਹੈ, ਆਪਣੇ ਘਰ ਦੀ ਇੱਜ਼ਤ ਹੈ।
ਉਹੀ ਤੈਨੂੰ ਮੈਂ ਕਹਿਣਾ ਚਾਹੁੰਦੀ ਆ, ਇਹ ਤੇਰੇ ਭਰਾ ਦੀ ਧੀ ਆ, ਤੇਰੀ ਧੀ ਨਹੀਂ। ਮਾੜਾ ਮੋਟਾ ਸੋਚ ਕੁਛ, ਸੁਣ ਗਿਆ? ਤੋਰ ਦੇ, ਤੋਰ ਦੇ ਇਹਨੂੰ ਕਿਤੇ।
ਮੈਨੂੰ ਨਾ ਕਦੇ ਕਦੇ ਤੇਰਾ ਦਿਮਾਗ ਇੰਨਾ ਸਾਜ਼ਿਸ਼ੀ ਲੱਗਦਾ ਨਾ, ਮੇਰਾ ਜੀ ਕਰਦਾ ਵੀ ਪਤਾ ਨਹੀਂ ਮੈਂ ਕਿਹਦੇ ਨਾਲ ਵਿਆਹ ਕਰਾ ਲਿਆ। ਸਾਡੇ ਟੱਬਰ 'ਚ ਕਦੇ ਕਿਸੇ ਬੰਦੇ ਨੇ ਇੰਨਾ ਲਾਲਚ ਸੋਚਿਆ ਨਹੀਂ ਸੀ ਜਿੰਨਾ ਤੂੰ ਲਾਲਚ ਕਰਦੀ ਆ। ਤੈਨੂੰ ਇਹਦੀ ਜ਼ਮੀਨ ਦਾ ਲਾਲਚ ਆ ਨਾ, ਬਸ ਜਿੱਦੇ ਇਹਦਾ ਵਿਆਹ ਹੋਗਾ ਉਹਦੇ ਹੋ ਜੀ ਚੌੜੀ, ਇਹਦੀ ਜ਼ਮੀਨ ਤੇ ਵੀ ਇਹਦੇ ਘਰ ਤੇ ਵੀ।
ਕੀ ਗੱਲ, ਜੇ ਜ਼ਮੀਨ ਇਹਦੀ ਅਸੀਂ ਵਾਹ ਲਾਂਗੇ ਤਾਂ ਇਹਨੂੰ ਦੇਵਾਂਗੇ ਦੇਵਾਂਗੇ ਵੀ ਤਾਂ ਕੁਛ, ਖਾਲੀ ਪੱਲੇ ਤਾਂ ਮੈਂ ਤੋਰਦੀ ਵੀ ਨਹੀਂ ਉਹਨੂੰ।
ਹੂੰ ਖਾਲੀ ਤੋਰਦੀ ਤੂੰ ਤਾਂ ਉਹਦੇ ਵਾਸਤੇ ਬਣਾਈ ਬੈਠੀ ਹੈ ਨਾ ਗਾਹਾਂ, ਹਾਂ ਸੋਨੇ ਦਾ ਢੋਲਣ ਮਾਰਦੀ ਆ ਗੱਲਾਂ। ਜਿਹੜੇ ਹਿਸਾਬ ਦੇ ਨਾਲ ਤੂੰ ਇਹਦੇ ਨਾਲ ਕਰਦੀ ਹੈ ਨਾ ਬੰਦਗੀ, ਤੂੰ ਇਹ ਦੇਖੀ ਆਉਣ ਵਾਲੇ ਟਾਈਮ ਦੇ ਵਿੱਚ ਤੇਰਾ ਬਣਨਾ ਕੀ ਹੈ। ਉਹ ਸਾਰਾ ਕੁਝ ਦੇਖੀ ਜਾਂਦਾ ਉੱਥੇ ਬੈਠਾ
ਕੀ ਬਣੂਗਾ ਮੇਰਾ? ਨਾ ਕੀ ਬਣੂਗਾ ਮੇਰਾ? ਉਹਦੇ ਪਿੱਛੇ ਲੱਗ ਕੇ ਬੋਲਦਾ ਮੈਨੂੰ ਤੂੰ, ਮੈਂ ਤੇਰੇ ਘਰ ਵਾਲੀ ਆ।
ਬੋਲਦਾ ਨਾਲੇ ਉਹ ਤੇਰੇ ਨਾਲ ਤਾਂ ਮੱਥਾ ਮਾਰੇ ਹੀ ਖਰਾਬ ਆ ਕੰਮ, ਤੈਨੂੰ ਤਾਂ ਕੋਈ ਕੁਝ ਕਹੇ ਨਾ। ਜਾ ਵਗ ਜਾ, ਜਾ ਕੇ ਕਰ ਲੈ ਕੰਮ, ਮੇਰੇ ਮਗਰ ਨਾ ਪਈ ਰਿਹਾ ਕਰ ਸਾਰਾ ਦਿਨ।
ਤੈਨੂੰ ਤਾਂ ਮੈਂ ਹੀ ਮਾੜੀ ਲੱਗਦੀ ਆ, ਉਹ ਤੇ ਤੈਨੂੰ ਕੋਈ ਮਾੜੀ ਗੱਲ ਲੱਗਦੀ ਹੋਈ ਨਹੀਂ।
ਫਿਰ ਮੈਂ ਇਹਦਾ ਸਾਨੂੰ ਕੀ ਕਰ ਲਾ ਹੁਣ, ਗਲ ਘੁੱਟਦੇ ਆ ਉਹਦਾ
ਘੁੱਟ ਦੇ ਪਰਾਂ, ਮਰ ਜੂਗੀ, ਦਫਾ ਹੋਊਗੀ।
ਘਰਾਂ ਨਾਲ ਹੋਰ ਜਾ ਵਗ ਜਾ ਉੱਥੇ ਜਾ ਕੇ ਸੰਨ ਪਾ ਦੇਣ ਦੇ ਮੈਨੂੰ,
ਗਲ ਘੁੱਟ ਦੇ ਨਾਲੇ ਹੋਰ ਮਰ ਜਾਵੇ, ਮੈਂ ਤਾਂ ਕਹਿੰਦੀ ਆ।
ਮੁੱਕੀ ਮਾਰਨੀ ਮੈਂ ਕਹੀ ਨਾ, ਵਗ ਜਾ ਵਗ ਜਾ ਇੱਥੋਂ।
ਕੋਈ ਗੱਲ ਨਹੀਂ, ਜਿੱਦੇ ਨਿਕਲ ਗਈ ਨਾ ਉਹਦੇ ਪਤਾ ਲੱਗੂ ਤੈਨੂੰ, ਤੇਰਾ ਮੂੰਹ ਕਾਲਾ ਕਰਵਾ ਕੇ ਕਿਵੇਂ ਨਿਕਲਦੀ ਆ ਇਹ। ਹੂੰ, ਦੇ ਲੈ ਇਹਨੂੰ ਢਿੱਲਾਂ।
ਬਾਰ੍ਹਵੇਂ ਦਿਨ ਅਸੀਂ ਫਿਊਚਰ ਪਰਫੈਕਟ ਟੈਂਸ
ਨਾ ਸਾਰਾ ਦਿਨ ਆਹ ਕਿਤਾਬਾਂ ਹੀ 'ਚ ਬੜਿਆ ਰਹਿਣਾ, ਕੰਮ ਇੰਨੇ ਪਿਆ, ਕੌਣ ਕਰੂਗਾ ਦੱਸੀ ਮੈਨੂੰ?
ਭਾਬੀ, ਪੜ੍ਹ ਲੈਣ ਦੇ ਨਾ, ਪੇਪਰ ਸਿਰ ਤੇ ਆਏ ਖੜੇ ਨੇ। ਕੰਮ ਤਾਂ ਬਾਈ ਵੀ ਕਰੀ ਜਾਂਦਾ, ਕਰ ਲੈਣ ਦੇ ਬਾਈ ਨੂੰ ਕੰਮ।
ਆਹੋ, ਕੰਮ ਘਰੇ ਕਰਨ ਵਾਸਤੇ ਹਰਪ੍ਰੀਤ ਹੈਗੀ ਆ, ਬਾਹਰਲਾ ਕੰਮ ਕਰਨ ਵਾਸਤੇ ਕੁਲਦੀਪ ਹੈਗਾ, ਤੁਹਾਨੂੰ ਮਾਂ ਪੁੱਤਾਂ ਨੂੰ ਮੌਜਾਂ ਨੇ, ਬੈਠੇ ਆਰਾਮ ਕਰਦੇ ਹੋ।
ਉਹ ਭਾਬੀ, ਮੈਂ ਕਿਹੜਾ ਦੱਸ ਕੋਈ ਜਾਣ ਕੇ ਆਰਾਮ ਕਰੀ ਜਾਣਾ, ਤੇਰੇ ਸਾਹਮਣੇ ਆ ਕਿਤਾਬ ਚੱਕੀ ਆ, ਪੜ੍ਹੀ ਜਾਣਾ। ਬਾਕੀ ਮੈਨੂੰ ਬਾਈ ਕਹਿ ਕੇ ਗਿਆ, ਕਹਿੰਦਾ ਕੰਮ ਦੀ ਟੈਨਸ਼ਨ ਨਾ ਲੈ, ਕੰਮ ਮੈਂ ਆਪੇ ਕਰੂੰਗਾ, ਤੂੰ ਬਸ ਸਿਰਫ ਪੜ੍ਹਾਈ ਦੀ ਟੈਨਸ਼ਨ ਲੈ, ਪੜ੍ਹ ਲੈ ਬਸ। ਤੈਨੂੰ ਪਤਾ
ਲਾਡੀ, ਮੇਰੀ ਗੱਲ ਸੁਣ, ਮਾਂ ਤੇ ਤਾਂ ਮੇਰਾ ਜ਼ੋਰ ਚੱਲਦਾ ਨਹੀਂ, ਪਰ ਤੇਰੇ ਤੇ ਮੇਰਾ ਜ਼ੋਰ ਬਥੇਰਾ ਚੱਲਦਾ, ਸਮਝ ਗਿਆ ਨਾ? ਚੁੱਪ ਕਰਕੇ ਕੰਮ ਕਰ ਲੈ ਜਾ ਕੇ ਖੇਤ।
ਉਹ ਭਾਬੀ, ਪੜ੍ਹ ਲੈਂਦੇ ਚਾਰ ਦਿਨਾਂ ਨੂੰ ਮੇਰਾ ਪੇਪਰ ਆ, ਕਿਉਂ ਸਿਰਖਾਨੀ ਐ? ਜੇ ਮੈਂ ਪੜ੍ਹ ਗਿਆ ਕੁਝ ਬਣ ਜਾਊਗਾ ਵਧੀਆ ਹੈ, ਫਿਊਚਰ ਸੈੱਟ ਹੋ ਜਾਊਗਾ, ਤੁਸੀਂ ਵੀ ਨਾਲ ਸੈੱਟ ਹੋ ਜਾਓਗੇ।
ਕੁਛ ਤਾਂ ਤੈਨੂੰ ਬਣਨ ਦੇਣਾ ਨਹੀਂ, ਜੇ ਤੂੰ ਕੁਛ ਬਣ ਗਿਆ ਸਾਡੇ ਥੱਲੇ ਲੱਗ ਕੇ ਕੌਣ ਰਹੂਗਾ?
ਉਹ ਭਾਬੀ, ਤੂੰ ਕਿਤਾਬ ਦੇ ਮੈਨੂੰ, ਪੜ੍ਹ ਲੈਣ ਦੇ, ਤੂੰ ਐਵੇਂ ਨਾ ਬੋਲਿਆ ਕਰ, ਠੀਕ ਆ ਨਾ? ਮੈਂ ਤੈਨੂੰ ਕਹਿਣਾ ਵੀ ਮੈਂ ਸਾਰੇ ਕੰਮ ਕਰੀਦਾ ਆ ਨਾ, ਹੁਣ ਮੈਨੂੰ ਬਾਈ ਕਹੇ ਗਿਆ ਪੜ੍ਹਨ ਨੂੰ, ਪੜ੍ਹ ਲੈਣ ਦੇ।
ਲਾਡੀ, ਬਾਹਲੀ ਬਕਵਾਸ ਕਰਨ ਦੀ ਲੋੜ ਨਹੀਂ, ਕਦੇ ਐਵੇਂ ਨਾ ਹੋਵੇ ਤੇਰੇ ਕਿਤਾਬ ਹੀ ਚੁੱਲ੍ਹੇ ਵਿੱਚ ਜਾਵੇ।
ਉਹ ਭਾਬੀ, ਕਿਹੋ ਜੀ ਗੱਲ ਕਰਦੀ ਆ ਤੂੰ? ਆ ਵਿੱਦਿਆ ਨੂੰ ਚੁੱਲ੍ਹੇ ਚ ਲਾਏਂਗੀ ਹੈ?
ਅੱਛਾ, ਤੈਨੂੰ ਕੋਈ ਸ਼ੱਕ ਹੈ ਮੇਰੇ ਤੇ? ਕਰਕੇ ਵਿਖਾਵਾਂ ਕਿ ਤੈਨੂੰ?
ਉਹ ਨਾ ਨਾ ਭਾਬੀ, ਕਿਉਂ ਤੂੰ ਕਿਤਾਬ ਚੁੱਲ੍ਹੇ ਚ ਲਾਉਣੀ ਆ ਹੈ? ਮੇਰੀ ਗੱਲ ਸੁਣ, ਜਿਵੇਂ ਤੂੰ ਕਰੇਂਗੀ ਮੈਂ ਉਵੇਂ ਕਰੂੰਗਾ, ਪਰ ਤੂੰ ਆ ਮੇਰੀ ਕਿਤਾਬ ਨੂੰ ਚੁੱਲ੍ਹੇ 'ਚ ਨਾ ਲਾਈਂ, ਕਿਉਂਕਿ ਮੈਂ ਇਹ ਤੋਂ ਪੜ੍ਹ ਕੇ ਕੁਝ ਬਣਨਾਗਾ।
ਜੇ ਆਹੀ ਗੱਲ ਤੂੰ ਸਾਲ ਪਹਿਲਾਂ ਕਹੀ ਹੁੰਦੀ ਨਾ ਵੀ ਭਾਬੀ ਜਿਵੇਂ ਤੂੰ ਕਹੇਂਗੀ ਮੈਂ ਉਵੇਂ ਕਰੂੰਗਾ, ਤੇ ਤੇਰੇ ਨਾਲ ਅੱਜ ਨੂੰ ਆਹ ਹਾਲ ਨਾ ਹੁੰਦਾ ਹੁਣ।
ਉਹ ਭਾਬੀ, ਫਿਰ ਤੂੰ ਐਂ ਕਿਉਂ ਕਰੀ ਜਾਨੀ ਐ? ਮੈਨੂੰ ਪੜ੍ਹ ਲੈਣ ਦੇਣਾ ਸਿਰਫ, ਮੈਂ ਤੈਨੂੰ ਇਹੀ ਗੱਲ ਕਹੀ ਨਾ, ਕੋਈ ਗੱਲ ਤੂੰ ਬਾਈ ਨਾਲ ਕੰਮ ਕਰਾਉਣ ਨੂੰ ਕਹਿੰਦੀ ਐ, ਉਹ ਵੀ ਮੈਂ ਕਰ ਦੂੰਗਾ, ਮੈਂ ਜਾ ਵੜਦਾ, ਬਸ ਤੂੰ ਮੈਨੂੰ ਮੈਂ ਮੇਰੀ ਕਿਤਾਬ ਮੋੜ ਦੇ।
ਕੋਈ ਨਾ ਮੋੜ ਦੂੰ ਕਿਤਾਬ, ਚੁੱਪ ਕਰਕੇ ਖੇਤ ਵਗ ਜਾ, ਕੰਮ ਕਰ ਲੈ ਉੱਥੇ ਜਾ ਕੇ।
ਉਹ ਭਾਬੀ, ਇਹ ਕਿਤਾਬ ਤਾਂ ਦੇ ਦੇ, ਮੈਂ ਉੱਥੇ ਜਾ ਕੇ ਖੇਤ ਦਾ ਕੰਮ ਕਰਨ ਤੋਂ ਬਾਅਦ ਪੜ੍ਹ ਲੂੰਗਾ। ਉਹ ਭਾਬੀ, ਤੂੰ ਜਮਾ ਹੀ ਨਹੀਂ ਗੱਲ ਸੁਣਦੀ ਆ, ਕਿਤਾਬ ਤਾਂ ਮੋੜ ਜਾ। ਕੀ ਆ ਯਾਰ, ਭਾਬੀ ਨੂੰ ਪਤਾ ਨਹੀਂ ਕੀ ਹੋਇਆ, ਕਿਉਂ ਇਹ ਮੇਰੇ ਨਾਲ ਐਂ ਕਰਦੀ ਐ, ਚਾਰ ਅੱਖਰ ਪੜ੍ਹਨ ਨਹੀਂ ਦਿੰਦੀ। ਕਿੱਥੇ ਦਾ ਘਰ ਦੇ ਕਹਿੰਦੇ ਹੁੰਦੇ ਆ ਬੱਚਿਓ ਪੜ੍ਹ ਲਓ, ਇੱਥੇ ਮੈਂ ਪੜ੍ਹਦਾ, ਇਹ ਪੜ੍ਹਨ ਨਹੀਂ ਦਿੰਦੀ, ਜਿਵੇਂ ਦੂਜੇ ਪਾਸੇ ਹੋਈ ਪਈ ਹੈਗੀ। ਮੈਨੂੰ ਲੱਗਦਾ ਮੈਨੂੰ ਬਾਈ ਨਾਲ ਗੱਲ ਕਰਨੀ ਪਊਗੀ। ਬਾਈ ਨੂੰ ਕਹਿਣਾ ਇੱਕ ਫੋਨ ਲੈ ਦੇ ਮੈਨੂੰ, ਫੋਨ ਤੋਂ ਪੜ੍ਹ ਲਿਆ ਕਰੂੰਗਾ। ਕਿਤਾਬ ਤਾਂ ਇਹ ਲੈ ਗਈ ਖੋ ਕੇ, ਫੋਨ ਥੋੜੀ ਲੈ ਜਾਇਆ ਕਰੂਗੀ, ਰਾਤ ਨੂੰ ਬੈਠਾ ਪੜ੍ਹੀ ਜਾਇਆ ਕਰੂੰਗਾ। ਸਹੀ ਗੱਲ ਹੈ ਯਾਰ, ਚੱਲ ਖੇਤ ਜਾ ਕੇ ਕਰਦਾ ਬਾਈ ਨਾਲ ਗੱਲ।